700 ਵਾਲਾ, 1000 ਵਾਲਾ, 1200 ਵਾਲਾ, ਸਾਰੇ ਲੇਡੀ ਸੂਟ ਮਿਲਣਗੇ 50% ਤੱਕ ਦੇ ਆਫ ਤੇ।
350, 500, 600। ਨਾਲ ਦਵਾਂਗੇ ਟੈਚੀ ਫ੍ਰੀ। ਬਨਾਰਸੀ ਸੂਟ ਆਊਗਾ ਪੂਰਾ 5 ਮੀਟਰ ਆਲ ਓਵਰ, ਗਲੇ ਤੇ ਕੀਤਾ ਬਨਾਰਸੀ ਵਰਕ, ਨਾਲ ਕੀਤਾ ਘੇਰੇ ਤੇ ਬਨਾਰਸੀ ਪੱਟੀ ਦਾ ਕੰਮ। ਚੁੰਨੀ ਆਊਗੀ 2.5 ਮੀਟਰ ਦੀ ਬਨਾਰਸੀ ਪੱਟੀ ਵਾਲੀ। ਬਾਜ਼ਾਰ ਦਾ ਹੈਗਾ 700 ਰੁਪਏ, ਸਾਡੇ ਕੋਲ ਮਿਲਣਾ 50% ਆਫ 350 ਸੂਟ ਜੀ। ਪਿਓਰ ਕਾਟਨ ਚ ਮਸਲੀਨ ਸੂਟ ਆਣਗੇ ਜੀ। ਆ ਲੋ, ਨੈਕ ਤੇ ਕੰਮ, ਥ੍ਰੈਡ ਵਰਕ ਆ, ਘੇਰੇ ਤੇ ਲੈਸ ਆ ਜੀ, ਨਾਲ ਚੁੰਨੀ ਨੂੰ ਫੋਰ ਤੇ ਲੈਸ ਲੱਗੀ ਹੈ ਜੀ।
ਆਏਗਾ ਤੇ
ਇਹ ਬਾਜ਼ਾਰ ਦਾ ਰੇਟ 700 800, ਇਹਦੇ ਸੇਲ ਮਿਲੇ 50% ਆਫ ਤੁਹਾਨੂੰ ਮਿਲਣਾ 350 ਸੂਟ ਜੀ। ਆਹ ਦੇਖੋ ਜੀ ਅਗਲਾ ਡਿਜ਼ਾਈਨ, ਜਾਮ ਕਾਟਨ ਦਾ ਸੂਟ 5 ਮੀਟਰ ਪੂਰਾ ਆਲ ਓਵਰ ਕੀਤਾ ਸਾਰਾ ਕੰਮ ਪੂਰਾ ਫਰੰਟ ਤੇ ਧਾਗੇ ਦਾ, ਚੁੰਨੀ ਆਊ ਕਢਾਈ ਵਾਲੀ, ਰੰਗ ਆਣਗੇ 5 ਤੋਂ 7। ਰੇਟ ਬਾਜ਼ਾਰ ਦਾ ਮਿਲਦਾ 1000 ਰੁਪਈਆ, ਅਸੀਂ ਤੁਹਾਨੂੰ ਦੇਣਾ 500 ਰੁਪਏ ਸੂਟ ਜੀ, 500 ਦਾ। ਲੋ ਭਾਈ, ਜਿਹੜਾ ਕਰੂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚਾਰ ਜਣਿਆਂ ਨੂੰ ਦਵਾਂਗੇ ਆਪਾਂ ਇਹਦੇ ਨਾਲ ਪੇਸ ਬਨਾਰਸੀ ਸੂਟ ਬਿਲਕੁਲ ਫ੍ਰੀ ਜੀ, ਫ੍ਰੀ।
ਇਹ ਭਾਜੀ ਜਿਹੜਾ ਪਰਚੇਜ਼ਿੰਗ ਕਰੇਗਾ ਉਹਨਾਂ ਚੋਂ ਨਾ?
ਵੀਰੇ ਪਰਚੇਜ਼ਿੰਗ ਕਰੇ ਨਾ ਕਰੇ ਤੇ ਬਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੇ, ਸ਼ੇਅਰ ਟੂ ਗਰੁੱਪ ਕਰੇ, ਅਸੀਂ ਚਾਰ ਜਣੇ ਦਵਾਂਗੇ ਸੂਟ ਬਿਲਕੁਲ ਫ੍ਰੀ ਜੀ। ਅਗਲਾ ਡਿਜ਼ਾਈਨ ਚੱਕੋ ਜੀ, ਆ ਲਓ, 5 ਮੀਟਰ ਸੂਟ ਆਲ ਓਵਰ, 1000 ਰੁਪਏ ਦਾ ਸੂਟ, ਬੁਟੀਕ ਦੀ ਆਊ ਕਢਾਈ, ਚੁੰਨੀ।
ਇਹ ਸਾਰਾ ਭਰਿਆ ਆ ਗਿਆ ਨਾ ਕਿ ਫਰੰਟ।
ਬਿਲਕੁਲ ਬਿਲਕੁਲ ਜੀ, ਸਾਰਾ ਜਰੀ ਦਾ ਕੰਮ ਕੀਤਾ ਹੋਇਆ, ਨਾਲ ਕੀਤਾ ਧਾਗੇ ਦਾ ਕੰਮ, ਚੁੰਨੀ ਆਊ ਕਢਾਈ ਵਾਲੀ, ਪੂਰੀ 2.5 ਮੀਟਰ ਹੋਊਗੀ ਚੁੰਨੀ, ਰੰਗ ਆਣਗੇ 4, ਡਿਜ਼ਾਈਨ ਮਿਲਣਗੇ 10, ਰੇਟ ਵੀ ਯਾਰ ਉਹੀ 1000 ਰੁਪਏ, 500 500।
ਵਾਹ ਜੀ ਵਾਹ। ਤੇ ਭਾਈ ਇਹ ਜਿਹੜਾ ਟੈਚੀ ਵਾਲੀ ਸਕੀਮ ਆ, ਉਹ ਵੀ ਦੱਸੋ ਕੀ ਹੈ?
ਟੈਚੀ ਸਕੀਮ ਇਹ, ਜਿਹੜਾ ਬੰਦਾ ਸਾਡਾ ਖਰੀਦਦਾ 10,000 ਦਾ ਕੱਪੜਾ ਲੈਂਦਾ ਵਰੀ ਹੁੰਦਾ ਵਾ, ਟੈਚੀ ਬਿਲਕੁਲ ਫ੍ਰੀ ਜੀ।
ਮਤਲਬ ਕੱਪੜਾ ਵੀ ਸਾਰਾ 50% ਤੇ ਦੇਣਾ ਤੇ 10,000 ਤੇ ਟੈਚੀ ਫ੍ਰੀ ਦੇਣਾ।
ਕੱਪੜਾ ਵੀ 50% ਤੇ ਦੇਣਾ ਕੱਪੜਾ, ਤੇ ਦੇਣਾ ਵੀ ਇਦਾਂ ਹੱਥ ਫੜਾ ਕੇ ਦੇਣਾ, ਲਿਫਾਫੇ 'ਚ ਪਾ ਕੇ ਨਹੀਂ ਦੇਣਾ, ਦੇਣਾ ਟੈਚੀ ਦੇ ਵਿੱਚ ਪਾ ਕੇ ਵੀਰੇ ਇਦਾਂ। ਪਿਓਰ ਨੈਚੁਰਲ ਕਰੇਪ ਦੇ ਸੂਟ ਜੀ, ਜਿਹੜੇ ਬਾਜ਼ਾਰ 'ਚ ਮਿਲਦੇ ਨੇ 15 1500, 18 1800, ਇਹ ਤੁਹਾਨੂੰ ਅਸੀਂ ਦੇਣਾ ਵਾ 700 ਰੁਪਏ ਦਾ ਜੀ, 700 ਰੁਪਏ ਦਾ।
ਭਾਜੀ ਇੱਕ ਮਿੰਟ, ਇੱਕ ਮਿੰਟ, ਇਹ 700 ਤੋਂ ਉੱਤੋਂ ਦੀ ਵੱਧ ਦੀ ਨਾ ਕਢਾਈ ਕੀਤੀ ਹੋਈ ਇਹਦੇ
ਉਹ ਵੀਰ ਜੀ ਅੱਗੋਂ ਤਿਉਹਾਰ ਆਉਂਦੇ ਪਏ ਨੇ, ਅਸੀਂ ਚਾਹੁੰਦੇ ਹਾਂ ਹਰ ਧੀ ਭੈਣ ਪਾਵੇ ਵਧੀਆ ਤੋਂ ਵਧੀਆ ਕੱਪੜਾ। ਦੁਪੱਟਾ ਆਏਗਾ ਚਨੌਨ ਦਾ ਆਏਗਾ, ਕੱਟ ਵਰਕ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ, ਫੋਰ ਸਾਈਡ ਦੁਪੱਟੇ ਦੇ ਵਰਕ, ਸੂਟ ਤੇ ਪੂਰਾ 5 metre all over pure natural crepe.
ਪੂਰਾ ਫਰਕ। ਹਾਂ ਹਾਂ, ਇਸ ਰੰਗ ਕਿੰਨੇ ਆਣਗੇ?
ਔਰ ਰੰਗ ਜਿੰਨੇ ਮਰਜ਼ੀ ਲਓ ਜੀ, ਇਹ ਹਰੇਕ ਡਿਜ਼ਾਈਨ 'ਚ ਰੰਗ 5 ਤੋਂ 7 ਆਣਗੇ ਜੀ।
ਅੱਛਾ, ਮਤਲਬ ਸੈੱਟ ਵਾਈਜ਼ ਮਾਲ ਹੈ ਮਿਲਣਾ, ਭਾਵੇਂ ਕੱਲਾ ਕੱਲਾ ਸੂਟ ਵੀ ਲੈ ਲਓ।
ਇੱਕ ਸੂਟ ਲਓ, ਦੋ ਲਓ, 2000 ਲਓ, ਤੁਹਾਡੀ ਮਰਜ਼ੀ ਹੈ। ਬਾਜ਼ਾਰ ਦੇ ਰੇਟ 15 18 ਸਾਨੂੰ ਮਤਲਬ ਨਹੀਂ, ਅਸੀਂ ਵੇਚਦੇ 1400 ਰੇਟ ਤੇ, ਤੁਹਾਨੂੰ ਦਵਾਂਗੇ 700 ਰੁਪਏ ਦਾ ਜੀ।
ਹਾਂ,
ਅਗਲੀ ਆਈਟਮ ਦੇਖੋ ਜੀ, 5 ਮੀਟਰ ਆਲ ਓਵਰ ਵਿਸਕੋਸ ਜੋਰਜੱਟ ਜੀ।
ਕੀ ਬਾਤ ਹੈ, ਇਹ ਤਾਂ ਸਫਾਈ ਬਹੁਤ ਹੈ ਭਾਜੀ।
ਇਹ ਵੀਰ ਜੀ ਇਕੱਲੇ ਦੇਸੀ ਸੂਟ ਨਹੀਂ ਹੈਗੇ, ਫੋਟੋ ਵਾਲੇ ਸੂਟ ਆਉਣਗੇ, ਬੁਟੀਕ ਸੈਲੀਬ੍ਰਿਟੀ ਸੂਟ। ਖੜ ਜਾ ਓਏ।
ਅੱਛਾ, ਜਿਹੜੇ ਵੱਡੀ ਵੱਡੀ ਬੁਟੀਕਾਂ ਤੇ ਮਿਲਦੇ ਆ ਜੀ।
ਬਿਲਕੁਲ ਜੀ ਬਿਲਕੁਲ, ਵੱਡੀਆਂ ਵੱਡੀਆਂ ਬੁਟੀਕਾਂ ਸੂਟ ਮਿਲਦੇ ਆ, ਇਦਾਂ ਵਿੱਚ ਆਉਣਗੇ। ਦੇਖੋ ਫੋਟੋ, ਆਹ ਦੇਖੋ ਫੋਟੋ ਵਾਲਾ ਆਊਗਾ ਡਿਜ਼ਾਈਨ, ਚੁੰਨੀ ਆਊਗੀ ਵਰਕ ਵਾਲੀ।
ਓਹ ਜੀ ਜੀ।
ਤੁਹਾਨੂੰ ਖੁੱਲਾ ਵੀ ਦਿਖਾਉਂਦੇ ਆ। ਲਓ ਆਹ ਕਾਲਾ ਸੂਟ ਹੀ ਖੋਲਦੇ ਆਪਾਂ, ਲਓ।
ਅੱਛਾ, ਕਾਲੇ ਸੂਟ ਤੋਂ ਉਦਾਂ ਹੀ ਡਿਮਾਂਡ ਬਹੁਤ ਹੈ ਨਾ ਭਾਜੀ।
ਉਹ ਲੋ ਜੀ ਲੋ, ਆ ਦੇਖੋ, ਆ ਲੋ, ਜਿਹੜੇ ਸੂਟ ਸੈਲੀਬ੍ਰਿਟੀਆਂ ਪਾਉਂਦੀਆਂ ਨੇ ਉਹ ਸੂਟ ਨੇ ਜੀ।
ਵਾਹ ਜੀ ਵਾਹ।
ਆ ਲੋ, ਆ ਬਾਜੂ ਵਰਕ ਆਊਗਾ ਜੀ, ਪੂਰਾ ਆਊਗਾ ਫਰੰਟ ਵਰਕ, ਵਿਸਕੋਸ ਜੋਰਜੱਟ ਜੀ, ਜਿਹਦਾ ਪ੍ਰਿੰਟ ਸੂਟ ਬਾਜ਼ਾਰ 'ਤੇ ਮਿਲਦਾ 1200 1300 ਦਾ, ਕਢਾਈ ਵਾਲਾ ਸੂਟ ਮਿਲਦਾ 2200 2500 ਦਾ।
ਹਾਂ ਜੀ ਜੀ। ਹਾਂ, ਹਾਂਜੀ ਹਾਂਜੀ, ਬਿਲਕੁਲ।
ਇਹ ਸਾਡੇ ਕੋਲ ਰੇਟ ਸੀਗਾ 1400 ਰੁਪਈਆ, ਅਸੀਂ ਤੁਹਾਨੂੰ ਦੇਣਾ ਵਾ ਸੇਲ ਮੇਲੇ 'ਚ 700 ਰੁਪਏ ਦਾ।
ਹਾਂ, ਇੱਕ ਮਿੰਟ, ਇੱਕ ਮਿੰਟ ਭਾਜੀ, ਰੇਟ ਚੈੱਕ ਕਰ ਲਓ, ਨੁਕਸਾਨ ਨਾ ਕਰਾ ਲਿਓ। 700 ਰੁਪਏ ਦਾ।
ਵੀਰ ਜੀ ਨੁਕਸਾਨ ਜਿੰਨਾ ਦਾ ਪ੍ਰਮਾਤਮਾ ਨਹੀਂ ਕਰਦਾ, ਉਹਨਾਂ ਦਾ ਨੁਕਸਾਨ ਨਹੀਂ ਹੁੰਦਾ ਬੰਦੇ ਦਾ।
ਹਾਂ ਹਾਂ,
ਅਸੀਂ ਕਦੇ ਨੁਕਸਾਨ ਤੋਂ ਡਰਦੇ ਨਹੀਂ, ਆਪਾਂ ਲਾਉਂਦੇ ਹਾਂ ਸੇਲ ਹਮੇਸ਼ਾ, ਗਾਹਕਾਂ ਦਾ ਫਾਇਦਾ ਕਰਨਾ, ਨੁਕਸਾਨ ਕਿਸੇ ਦਾ ਨਾ ਹੋਵੇ, ਸਭ ਦਾ ਫਾਇਦਾ ਹੀ ਫਾਇਦਾ ਹੋਵੇ।
ਮਤਲਬ ਗਾਹਕਾਂ ਦਾ ਫਾਇਦਾ ਹੀ ਕਰਨਾ ਬਸ।
ਆ ਲੋ, ਸੈਲੀਬ੍ਰਿਟੀ 1400 ਵਾਲੇ ਤੁਹਾਨੂੰ ਮਿਲਣਗੇ 700 ਨੂੰ। ਬਾਜ਼ਾਰ ਚ ਆਉਂਦੀਆਂ ਕਾਪੀਆਂ ਵੀ, ਇਹ ਓਰੀਜਨਲ ਜਿਹੜੀ ਹੈ ਬਾਜ਼ਾਰ ਚ ਮਿਲਦੀ ਹੈ 1500 ਦੀ, ਇੱਥੋਂ ਦਾ 700, ਫੋਟੋ ਨਾਲ ਦਾ ਸੇਮ ਸੂਟ ਹੋਊਗਾ, ਬਾਜੂ ਕੱਢੀ, ਡਿਜ਼ਾਈਨ ਆਉਣਗੇ 25 ਤੋਂ 30, ਰੰਗ ਆਉਣਗੇ 10 ਤੋਂ 12। Muslin suit all over white ਕਢਾਈ ਜੀ, ਆਹ ਲਓ।
ਜੀ ਜੀ
ਇਹ ਸਿਰਫ ਸਿਰਫ 600 ਰੁਪਏ ਦਾ ਸੂਟ ਜੀ ਇਹ।
ਅੱਛਾ, ਇਹਨਾਂ ਫਿਰ ਦੁਪੱਟਾ ਕੋਈ ਪਲੇਨ ਹੋਣਾ ਭਾਜੀ ਮੇਰੇ ਹਿਸਾਬ ਨਾਲ?
ਦੁਪੱਟਾ ਕਢਾਈ ਵਾਲਾ ਆਊਗਾ ਜੀ, 2.5 ਮੀਟਰ ਆਊਗਾ, ਨੈਕ ਤੇ ਆਊਗਾ work, thread work, boutique style ਦੇਖੋ ਕੰਮ ਆ ਜੀ, ਕਸ਼ਮੀਰੀ ਸਟਾਈਲ ਦੇਖੋ, ਬਹੁਤ ਸੋਹਣਾ ਕੰਮ ਆ ਜੀ।
ਜੀ ਜੀ ਅੱਛਾ, ਦੁਪੱਟਾ ਵੀ ਵਰਕ ਵਾਲਾ ਜੀ?
ਆਹ ਦੇਖੋ। ਦੁਪੱਟਾ ਕਢਾਈ ਵਾਲਾ 2.5 ਮੀਟਰ ਦੁਪੱਟਾ ਆਊਗਾ ਜੀ।
ਜੀ ਜੀ
ਬਾਜ਼ਾਰ ਦਾ ਰੇਟ 12, 13, 1400, ਸੇਲ ਮੇਲੇ ਤੁਹਾਨੂੰ ਮਿਲਣਾ 1200, ਸਿਰਫ 600 ਰੁਪਏ ਦਾ ਜੀ। ਸਾਡੇ ਕੋਲ ਆ ਦੇਖੋ 500 600 ਡਿਜ਼ਾਈਨ ਹੋਰ ਬਹੁਤ ਹੈਗੇ ਆ ਜੀ। ਇਸ ਤੋਂ ਬਿਨਾਂ ਦੇਖੋ ਬੁਟੀਕ ਸਟਾਈਲ ਦੇ ਸੂਟ ਜੀ, ਆ ਲਓ।
ਹਾਂ ਹਾਂ
ਆ ਲਓ, ਬੁਟੀਕ ਸਟਾਈਲ ਦੇ suit, pure muslin base, pure chocolate base, ਜਿਹੜਾ ਮਰਜ਼ੀ ਕੱਪੜਾ ਲਓ। ਕਾਟਨ ਲਓ, ਸਿਲਕ ਲਓ, ਜੋ ਮਰਜ਼ੀ ਲਓ, ਨੈਚੁਰਲ ਕਰੇਪ ਲਓ, ਉਪਾੜਾ ਸਿਲਕ ਲਓ। ਰੇਟ ਬਾਜ਼ਾਰ ਦਾ 2-2000 ਰੁਪਏ ਰੇਟ ਇਹਨਾਂ ਦਾ ਜੀ।
ਮੈਂ ਇੱਕ ਚੀਜ਼ ਦਾ ਹਿਸਾਬ ਲਾਇਆ, ਮਤਲਬ ਆਪਾਂ ਰੇਟ ਘਟਾਏ, ਇਹਦਾ ਮਤਲਬ ਇਹ ਨਹੀਂ ਦੁਪੱਟੇ ਕਿਤੇ ਛੋਟੇ, ਦੁਪੱਟੇ ਸਾਰੇ ਖੁੱਲੇ ਡੁੱਲੇ ਆ ਜੀ।
ਵੀਰ ਜੀ, ਦੁਪੱਟਾ ਤਾਂ ਦੇਖੋ ਜੀ, ਕਿਸੇ ਜਿਹੜੇ ਦੁਪੱਟਾ ਸੂਟ ਦਾ ਸ਼ਿੰਗਾਰ ਹੁੰਦਾ ਜੀ, ਦੁਪੱਟੇ ਨਾਲ ਸੂਟ ਹੋਰ ਹੁੰਦੀ ਆ। ਦੇਖੋ, 2.5 ਮੀਟਰ ਦੁਪੱਟਾ ਆਊਗਾ, ਰੇਟ ਦਾ ਬਾਜ਼ਾਰ ਦਾ 11, 12, 15, 18, ਸਾਨੂੰ ਕੋਈ ਮਤਲਬ ਨਹੀਂ, ਤੁਹਾਨੂੰ ਇਸ ਨਾਲ ਸਿਰਫ 995 ਦਾ ਜੀ।
ਜੀ, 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 ਸਿਰਫ 995 ਰੁਪਏ ਦਾ?
ਹਰ ਸੂਟ ਤੇ 50% ਆਫ ਆ ਜੀ। ਆਹ ਦੇਖੋ, ਸੈਲੀਬ੍ਰਿਟੀ ਸੂਟ ਆ ਦੇਖੋ ਜੀ।
ਅੱਛਾ, ਇਹ ਫੋਟੋ ਵਾਲੇ ਆ ਗਏ ਨਾ?
ਹਾਂਜੀ, ਇਹ ਪਿਓਰ ਦੇ ਸੂਟ ਆ ਗਏ, ਪਿਓਰ ਦੇ ਜੀ। ਜਿਹੜੇ ਸੂਟ ਪਿਓਰ ਦੇ ਵਿਕਦੇ ਨੇ ਬਾਜ਼ਾਰ 'ਚ 22 2200, 23 2300, ਅਸੀਂ ਤੁਹਾਨੂੰ ਦੇਣੇ ਆ ਸਿਰਫ ਸਿਰਫ 995 ਜੀ।
ਹਾਂ ਹਾਂ ਸਿਰਫ 995, ਮਤਲਬ 1000 ਨਹੀਂ ਟੱਪਣ ਦੇਣਾ ਹਾਲੇ।
ਹਜ਼ਾਰ ਨਹੀਂ ਟੱਪਣ ਦੇਣਾ, ਇੰਨੀ ਜਲਦੀ ਹਜ਼ਾਰ ਟੱਪਾਂਦੇ ਵੀਰੇ ਆਪਾਂ, 1000 ਚ ਹੀ ਦਵਾਂਗੇ, ਦੇਖੂ ਦੁਨੀਆ। ਆ ਬਾਜ਼ੂ ਕੱਢੀ ਆਊਗੀ।
ਜੀ ਜੀ
5 ਮੀਟਰ ਦਾ ਸੂਟ ਪੂਰਾ, ਸਿਰਫ ਸਿਰਫ 995।
ਇਹ ਚ ਭਾਜੀ ਕਿੰਨੇ ਕੁ ਕਲਰ ਡਿਜ਼ਾਈਨ ਮਿਲ ਜਾਣਗੇ?
ਇਹਦੇ ਵਿੱਚ ਵੀਰ ਜੀ ਇਹ ਆਉਂਦੇ ਨੇ ਸਿੰਗਲ ਸਿੰਗਲ ਬੁਟੀਕ ਸੂਟ ਜੀ। ਇਹ ਚ ਰੰਗ ਨਹੀਂ ਮਿਲਣਗੇ, ਡਿਜ਼ਾਈਨ ਮਿਲਣਗੇ 50 ਤੋਂ 60 ਜੀ। ਬਾਜੂਆਂ ਕੱਢੀਆਂ ਆਉਣਗੀਆਂ, ਸੂਟ ਆਉਣਗੇ ਫੈਂਸੀ, ਫੋਟੋਆਂ ਲੈਣਗੇ ਡਿਜ਼ਾਈਨ।
ਜੀ, ਜੀ।
ਕੋਈ ਰੇਟ ਨਹੀਂ 2000, ਕੋਈ ਰੇਟ ਨਹੀਂ 2500, ਸੇਲ ਮੇਲੇ ਰੇਟ ਸਿਰਫ 900 ਤੇ 95 ਰੁਪਏ ਜੀ। ਕੋਈ ਵੀ ਸੂਟ ਫਲੈਟ ਤੁਹਾਨੂੰ ਕੱਲੇ ਸੂਟ ਦਾ ਰੇਟ ਕੀ ਬੋਲਣਾ। ਅੱਜ ਦਾ ਸਲਵਾਰ ਕੱਢੀ ਆਊਗੀ ਜੀ, ਦੇਖੋ ਜੇ ਫੋਟੋ ਸਲਵਾਰ ਕੱਢੀ ਆ ਤਾਂ ਸੱਚੀ ਕੱਢੀ ਆ, ਦੇਖੋ ਆਹ ਵੀ ਸਲਵਾਰ ਕੱਢੀ ਹੋਈ।
ਇਹ ਸਲਵਾਰ ਦਾ ਵਰਕ ਆ ਗਿਆ ਨਾ?
ਕੋਈ ਸੂਟ ਬਾਜ਼ਾਰ 'ਚ ਜਿੱਥੇ ਮਰਜ਼ੀ ਟਰਾਈ ਕਰੋ, ਸਾਡੀ ਦੁਕਾਨ ਤੇ ਆਓ, ਰੇਟ ਚੈੱਕ ਕਰੋ, ਅੱਧੇ ਪੈਸੇ ਦੋ, ਲੈ ਜਾਓ ਬਸ।
ਕੀ ਬਾਤ ਹੈ।
ਖਤਮ ਕਹਾਣੀ। ਹਰ ਸੂਟ ਦੇ ਉੱਪਰ ਰੇਟ ਲੱਗਿਆ ਹੋਊਗਾ ਜੀ।
ਜੀ ਜੀ
ਜਿੰਨਾ ਰੇਟ ਲੱਗਿਆ ਉਹ ਤੋਂ ਅੱਧੇ ਪੈਸੇ ਦੋ, ਸੂਟ ਚੱਕੋ, ਸੂਟ ਤੁਹਾਡਾ, ਪੈਸੇ ਸਾਡੇ ਜੀ।
ਅੱਛਾ, ਇਹ ਹੁਣ ਮਤਲਬ ਹੈਵੀ ਵਰਕ ਵਾਲਾ ਕੱਢ ਲਿਆ 2500 3000 ਵਾਲਾ ਸੂਟ ਤੁਸੀਂ ਨਾ?
ਵੀਰ ਜੀ, ਬਾਕੀ ਤੁਹਾਡੀ ਗੱਲ ਸਹੀ ਹੈ, 25 3 ਵਾਲਾ ਸੂਟ ਆ ਇਹ। ਆਹ ਡਿਜ਼ਾਈਨ ਆਊਗਾ ਜੀ, ਦਿਖਾਇਓ, ਫੋਟੋ ਦਿਖਾਇਓ।
ਜੀ ਜੀ
ਆਹ ਡਿਜ਼ਾਈਨ ਆਊਗਾ ਜੀ। ਤੇ 25 3 ਵਾਲਾ ਸੂਟ ਤੁਹਾਨੂੰ ਦੇਣਾ ਆਪਾਂ ਸੇਲ ਮੇਲੇ 'ਚ 1295 ਦਾ ਜੀ। ਦੇਖੋ, ਜਿਹਨੂੰ ਆਪਾਂ ਕਹਿੰਦੇ ਆ ਪਿਓਰ ਔਰਗੈਂਜਾ।
ਜੀ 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 ਜੀ
ਸੂਟ ਕਿੰਨੇ ਦਾ ਮਿਲਦਾ? 3200, 3300।
ਜਿਹੜਾ ਗੋਲਡਨ ਵਰਕ ਵਾਲਾ ਆ ਗਿਆ ਨਾ ਜੀ?
ਬਿਲਕੁਲ, ਜਿਹਨੂੰ ਸਾਰਾ ਆਪਾਂ ਹੈਂਡ ਵਰਕ ਕਹਿੰਦੇ ਆ ਟੋਟਲੀ।
ਬਿਲਕੁਲ ਜੀ।
ਸਲਵਾਰਾਂ ਕੱਢੀਆਂ ਵਾਲੇ ਸੂਟ ਹੁੰਦੇ ਨੇ ਜੀ। ਸਲਵਾਰ ਪਹਿਲੀ ਗੱਲ ਨੋਟ ਕਰਿਆ, ਸਲਵਾਰ ਮਸਲੀਨ ਨਹੀਂ ਹੈਗੀ। ਸਲਵਾਰ ਪਿਓਰ ਦੀ ਸਲਵਾਰ ਆਊਗੀ। ਕਈ ਦੁਕਾਨਦਾਰ ਸਸਤਾ ਵੇਚਦੇ ਆ, ਸਲਵਾਰ ਲੈਂਦੇ ਘਟੀਆ ਕਾਟਨ ਦੀ, ਉਹ ਕੰਮ ਨਹੀਂ। 2.5 ਮੀਟਰ ਸ਼ਰਟ ਆਊਗੀ, ਹੈਂਡ ਵਰਕ ਕੀਤਾ ਪੂਰਾ, ਬਰੀਕੀ ਦਿਖਾ ਦਿਓ ਕੰਮ ਦੀ ਜੀ।
ਵਾਹ ਜੀ ਵਾਹ, ਸਫਾਈ ਬਹੁਤ ਆ ਮਤਲਬ ਕੰਮ ਦੀ ਨਾ।
ਸਲਵਾਰ ਕੱਢੀ ਆਊਗੀ, ਚੁੰਨੀ ਆਊਗੀ ਚਨੌਨ ਦੀ। ਕੋਈ ਦੇਸੀ ਚੁੰਨੀ ਨਹੀਂ ਲੱਗੀ ਹੋਊਗੀ, 2.5 ਮੀਟਰ ਚੁੰਨੀ ਆਊਗੀ।
ਖੁੱਲੀ ਡੁੱਲੀ।
ਬਾਜ਼ਾਰ ਦੇ ਰੇਟ ਜਿੰਨਾ ਮਰਜ਼ੀ ਵਿਕੇ 32, 34, 3500।
ਜੀ ਜੀ
ਇਹ 3200 ਰੁਪਏ ਸੂਟ ਵਿਕਦਾ ਬਾਜ਼ਾਰ ਜੀ। ਅਸੀਂ ਤੁਹਾਨੂੰ ਦੇਣਾ ਵਾ 1600 ਰੁਪਏ ਦਾ ਜੀ।
ਇਹ ਸਿਰਫ 1600 ਚ ਦੇਣਾ ਹੈ, ਮਤਲਬ ਜਿਹੜਾ ਹੋਲਸੇਲ ਚ ਵੀ ਨਹੀਂ ਚੱਲਦਾ, ਉਹ ਰੇਟ ਗਾਹਕਾਂ ਨੂੰ ਦੇਣਾ।
ਹੋਲਸੇਲ ਚ ਨਹੀਂ ਚੱਲਦਾ। ਇੱਕ ਤੁਹਾਨੂੰ ਹੋਰ ਆਫਰ ਦਿੰਦਾ ਸਪੈਸ਼ਲ ਇਹ ਆਈਟਮ ਤੇ ਜੀ। ਸਕਰੀਨਸ਼ਾਟ ਲੈ ਲਿਓ, ਤੁਹਾਨੂੰ ਦਊਂਗਾ 1500 ਰੁਪਏ ਦਾ ਜੀ।
1500 ਹੀ ਕਰਤਾ ਉਹਨੇ।
1500 ਚ।
ਕਿਆ ਬਾਤ ਹੈ ਜੀ।
50% ਤੋਂ ਵੀ ਘੱਟ ਤੁਹਾਨੂੰ ਪੈ ਗਿਆ ਜੀ। ਬਸ ਕਰਨਾ ਕਿ ਸਕਰੀਨਸ਼ਾਟ ਲੈਣਾ ਤੇ ਸਾਡੀ ਵੀਡੀਓ ਨੂੰ ਕਰਨਾ ਸ਼ੇਅਰ ਬਸ।
ਵਾਹ ਜੀ ਵਾਹ। ਅੱਛਾ, ਇਹ ਚ ਰੰਗ 4-5 ਆ ਗਏ ਨਾ ਭਾਜੀ?
ਰੰਗ 4-5 ਨਹੀਂ, ਰੰਗ 12 15 ਆਣਗੇ ਵੀਰੇ।
12-15 ਆਣਗੇ।
ਜਿੰਨੇ ਮਰਜ਼ੀ ਡਿਜ਼ਾਈਨ ਲਓ, ਤੁਹਾਨੂੰ ਮੈਂ ਇੱਕ ਇੱਕ ਚਾਰਟ ਦਿਖਾਇਆ। ਇਹ ਪੇਸਟਲ ਚਾਰਟ ਹੋ ਗਿਆ, ਡਾਰਕ ਚਾਰਟ, ਲਾਈਟ ਚਾਰਟ ਸਾਰੇ ਹੈਗੇ ਜੀ। ਆਹ ਦੇਖੋ ਭਾਜੀ, ਹੁਣ ਤੁਹਾਨੂੰ ਦਿਖਾਣੀ ਵਰੀਆਂ ਵਾਲੀ ਵੈਰਾਈਟੀ ਜੀ, ਆ ਦੇਖੋ।
ਜੀ ਜੀ
ਅੱਜ ਕੱਲ੍ਹ ਸੂਟ ਸਸਤੇ ਹੀ ਨਹੀਂ ਵੇਚਦੇ, ਮਹਿੰਗੇ ਸੂਟ ਦੇਖੋ ਜੀ, ਆਹ ਲਓ।
ਵਾਹ ਜੀ ਵਾਹ।
ਆਹ ਦੇਖੋ, ਬਾਜੂ ਕੱਢੀ, ਸੂਟ ਦਾ ਫਰੰਟ ਦਿਖਾਓ ਜੀ।
ਹਾਂ ਹਾਂ
ਇਹ ਜਿਹੜੀਆਂ ਧੀਆਂ ਭੈਣਾਂ ਦਾ ਵਿਆਹ ਆ, ਉਹਨਾਂ ਵਾਸਤੇ ਦੇਖੋ ਸਪੈਸ਼ਲ ਪਹੁੰਚਾ ਵਰਕ ਜੀ, ਬਾਜੂ ਵਰਕ ਜੀ, ਪੂਰਾ ਜਾਲ ਫਰੰਟ ਜੀ।
ਜੀ ਜੀ ਬਿਲਕੁਲ ਜੀ। ਹਾਂ ਹਾਂ, ਬਿਲਕੁਲ, ਉਹ ਭਰਵਾਂ ਆ ਗਿਆ ਨਾ ਪੂਰਾ।
ਆਹ ਦੇਖੋ ਚੁੰਨੀ ਜੀ।
ਅੱਛਾ, ਚੁੰਨੀ ਵੀ ਜਾਲ ਹੈ।
ਸਾਡੇ ਕੋਲ ਪੂਰੀ ਦੁਕਾਨ ਤੇ ਚਾਹੇ ਜਿੰਨੇ ਵਾਲਾ ਮਰਜ਼ੀ ਸੂਟ ਲੈ ਲਓ, ਚਾਹੇ ਲੈ ਲਓ 200, ਚਾਹੇ ਲੈ ਲਓ 20,000 ਵਾਲਾ, ਚਾਹੇ ਲੈ ਲਓ 5000 ਵਾਲਾ, 50% ਆਫ ਇੱਥੇ ਵੀ ਹੈ ਤੁਹਾਨੂੰ ਬਾਈ ਜੀ।
ਜੀ ਜੀ। ਇੱਥੇ 50% ਆਫ ਭਾਜੀ।
ਸਾਰੀ ਦੁਕਾਨ ਤੇ ਪੂਰੀ ਕੋਈ ਸੂਟ ਚੱਕ ਲਓ ਜੀ।
ਹਾਂ, ਜੀ ਜੀ।
ਇਹ ਹੋ ਗਏ ਹੈਵੀ ਦੁਪੱਟੇ, ਆਹ ਆ ਗਏ ਹੈਵੀ ਫਰੰਟ ਜਾਲ।
ਅੱਛਾ
ਇਹ ਸਪੈਸ਼ਲ ਵਰੀਆਂ ਦੇ ਸੂਟ ਕਿਤੋਂ ਨਹੀਂ ਮਿਲਦੇ, ਲਖਨਊ ਦੇ ਕਾਰੀਗਰ ਤਿਆਰ ਕਰਵਾਏ ਭਾ ਪੀਸ ਦੇ ਇਹ। ਆਹ ਲਓ, ਇਹ ਵੀਰ ਜੀ ਤੁਹਾਨੂੰ ਪੀਸ ਕਿਤੋਂ ਨਹੀਂ ਮਿਲਣਗੇ, ਸਪੈਸ਼ਲ ਸਿੰਗਲ ਸਿੰਗਲ ਸੂਟ ਰੈਡੀ ਕਰਵਾਉਂਦੇ ਆ ਆਪਣੇ ਕਾਰੀਗਰ ਨੇ।
ਅੱਛਾ, ਇਹਨਾਂ ਪੌਂਚੇ ਵਰਕ ਸਾਰੇ ਆਣੇ ਨਾ ਨਾਲ। ਜੀ ਜੀ,
ਦੇਖੋ ਬਾਜੂ ਵਰਕ ਜੀ, ਇਹ ਪੂਰਾ ਫਰੰਟ ਬਾਜੀ ਬਰੀਕੀਆਂ ਦਿਖਾਓ ਇੱਕ ਮਿੰਟ ਜੀ।
ਬਿਲਕੁਲ ਜੀ। ਹਾਂ ਹਾਂ,
ਆਹ ਨੈਕ ਤੋਂ ਸ਼ੁਰੂ ਹੋ ਜਾਓ, ਪੂਰਾ ਬਰੀਕੀ ਦਿਖਾਓ, ਸਾਰਾ ਹੈਂਡ ਵਰਕ, ਕਿਤੇ ਮਸ਼ੀਨੀ ਨਹੀਂ ਚੱਲੀ ਹੋਈ ਜੀ।
ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੈ ਨਾ।
ਦੇਖੋ ਬਾਜੂ ਵਰਕ ਆ ਗਿਆ ਜੀ, ਨਾਲ ਪਹੁੰਚਾ ਵਰਕ ਵੀ ਆਊਗਾ ਜੀ, ਨਾਲ ਚੁੰਨੀਆਂ ਆਉਣਗੀਆਂ ਫੈਂਸੀ।
ਬਿਲਕੁਲ ਜੀ। ਜੀ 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 ਜੀ।
ਆਹ ਦੇਖੋ, ਆਹ ਡਿਜ਼ਾਈਨ ਆਉਣਗੇ ਦੇਖੋ ਜੀ ਸਾਰੇ।
ਅੱਛਾ, ਇਹ ਵੀ ਸਾਰੇ 50% ਦੇ ਹੀ ਦੇਣੇ ਆ ਨਾ ਜੀ।
ਵੀਰ ਜੀ ਮੈਂ ਤੁਹਾਨੂੰ ਉਹੀ ਕਿਹਾ, ਸਾਡੀ ਦੁਕਾਨ ਤੇ ਕੋਈ ਵੀ ਸੂਟ ਚੱਕ ਲਓ 50% ਮਤਲਬ 50% ਆਫ ਜੀ।
ਕਿਆ ਬਾਤ ਹੈ।
ਆਹ ਲਓ,
ਜੇ ਮਤਲਬ ਇੱਕ ਨਾਲ ਸਕੀਮ ਇਹ ਵੀ ਹੈ ਵੀ 10,000 ਦਾ ਕੱਪੜਾ ਲਓ ਤੇ ਟੈਚੀ ਨਾਲ ਬਿਲਕੁਲ ਫ੍ਰੀ ਹੈ ਜੀ।
ਬਿਲਕੁਲ ਬਿਲਕੁਲ ਟੈਚੀ ਦਾ ਆਪਾਂ ਦੇਣੀ ਦੇਣਾ ਸੀ, ਉਹ ਤਾਂ ਅਸੀਂ ਪਹਿਲੇ ਦਿਨ ਤੋਂ ਸਾਡੀ ਸੋਚ ਹੁੰਦੀ ਹੈ, ਜੇ ਕਿਸੇ ਧੀ ਭੈਣ ਦਾ ਵਿਆਹ ਹੈ ਜੀ, ਉਹ 'ਚ ਵਰੀ ਪਾਉਣੀ ਹੈ ਤਾਂ ਟੈਚੀ 'ਚ ਪਾ ਕੇ ਲੈ ਕੇ ਜਾਵੇ, ਆਪਣੇ ਪੈਸੇ ਉਧਰੋਂ ਬਚਾਈਦੇ ਗਾਹਕ ਦੇ ਸੀ।
ਜੀ ਜੀ, ਕਿਆ ਬਾਤ ਹੈ।
ਚਲੋ ਆਹ ਲਓ, ਸੀਏ ਸ਼ੁਰੂ ਹੁੰਦਾ ਬਾਈ ਜੀ, 200 ਟੈਚੀ ਮੰਗਾ ਕੇ ਪਹਿਲਾਂ ਸਟਾਰਟਿੰਗ ਰੱਖੀ ਦੀ ਹੈ ਜੀ, ਵੀ ਜਿੰਨੀਆਂ ਵਰੀਆਂ ਬੰਨੀਆਂ ਸਭ ਟੈਚੀ 'ਚ ਪਾ ਕੇ ਦੇਣੀਆਂ, ਲਵਾ ਕੇ ਦੇਣੀ ਨਹੀਂ ਪਾ ਕੇ।
ਜੀ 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 ਜੀ, ਬਿਲਕੁਲ। ਕਿਆ ਬਾਤ ਹੈ।
ਆਹ ਦੇਖੋ ਜੀ, ਆਹ ਦੇਖੋ ਬੁਟੀਕ ਸੂਟ ਜੀ।
ਹਾਂ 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 ਹਾਂ।
ਆਹ ਲਓ,
ਅੱਛਾ, ਇਹ ਸਾਰੇ 50% ਵਾਲਾ ਹੀ ਹੈ ਨਾ ਜੀ।
ਸਾਰੇ ਹੀ ਦੁਕਾਨ ਦੇ ਉੱਤੇ 50% ਆਫ ਜੀ, ਸਾਰੇ ਸੂਟ ਸਿੰਗਲ ਸਿੰਗਲ ਸੂਟ ਆਉਣਗੇ।
ਜੀ ਜੀ,
ਆਹ ਦੇਖੋ ਪਹੁੰਚੇ ਵਰਕ ਆਉਣਗੇ ਨਾਲ ਜੀ।
ਬਿਲਕੁਲ। ਮੈਂ ਉਹੀ ਦੇਖ ਰਿਹਾ ਨਾ, ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਜੀ।
ਵੀਰ ਜੀ ਇਹ ਟੋਟਲ ਹੈਂਡ ਵਰਕ ਹੁੰਦਾ ਜੀ, ਲਖਨਊ ਦਾ ਕੰਮ ਹੁੰਦਾ, ਸਾਰਾ ਬੈਸਟ ਸੂਟ ਹੁੰਦੇ ਨੇ ਇਹ। ਇਹ ਸੂਟ ਵੀ ਆਹ 10-10 ਹਜ਼ਾਰ 8 ਹਜ਼ਾਰ ਵਿਕਦੇ ਨੇ।
ਹਾਂ ਹਾਂ ਹਾਂ, ਬਿਲਕੁਲ।
ਇਹ ਅਸੀਂ ਤੁਹਾਨੂੰ ਇਹ ਵੀ ਅੱਧ ਰੇਟ ਤੇ ਦਵਾਂਗੇ, ਅੱਧ ਤੋਂ ਵੀ ਘੱਟ ਦਵਾਂਗੇ ਤੁਹਾਨੂੰ।
ਅੱਧ ਤੋਂ ਵੀ ਘੱਟ ਦੇ ਦੇਣੇ ਆ ਨਾ ਜੀ।
ਬਿਲਕੁਲ ਬਿਲਕੁਲ। ਜਿੱਦਾਂ ਹੁਣ ਸੂਟ ਵੀਰ ਜੀ 6000 ਰੁਪਏ ਦਾ ਸੂਟ ਸੀਗਾ, ਇਹ ਸਾਡੀ ਦੁਕਾਨ ਤੇ 4400 ਰੇਟ ਸੀਗਾ, ਪਿਓਰ ਸੀ ਸੂਟ ਇਹ।
ਹਾਂ ਹਾਂ,
ਇਹ ਤੁਹਾਨੂੰ ਮਿਲਣਾ 2200 ਰੁਪਏ ਵੀ।
ਜੀ ਜੀ। ਅੱਛਾ, ਇਹ 2200 ਰੁਪਏ ਦੇਣਾ ਸਿਰਫ।
ਹਾਂਜੀ, ਇਦਾਂ ਦੇ ਸਾਡੇ ਕੋਲ ਹਜ਼ਾਰ ਡਿਜ਼ਾਈਨ ਹੋਰ ਨੇ ਜੀ, ਕੋਈ 2200, ਕੋਈ 2500, ਕੋਈ 2800, ਕੋਈ 3000।
ਜੀ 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 ਜੀ
ਕੱਲੇ ਕੱਲੇ ਸੂਟ ਦਾ ਰੇਟ ਬੋਲਣਾ ਜੀ ਬਹੁਤ ਮੁਸ਼ਕਿਲ ਆ, ਡਿਜ਼ਾਈਨ ਤੁਹਾਨੂੰ ਦਿਖਾ ਦਿੰਦਾ ਮੈਂ, ਵੀਡੀਓ ਬਹੁਤ ਹੀ ਲੰਬੀ ਨਹੀਂ ਕਰਨੀ ਆਪਾਂ।
ਜੀ ਜੀ।
ਆਹ ਲਓ, ਵਾਧੂ ਡਿਜ਼ਾਈਨ ਆਉਣਗੇ ਵੀਰੇ ਇੱਕ ਤੋਂ ਇੱਕ।
ਓਏ ਹੋਏ ਹੋਏ, ਮੈਂ ਉਹੀ ਦੇਖ ਰਿਹਾ, ਸਾਰੇ ਲੇਟੈਸਟ ਡਿਜ਼ਾਈਨ ਆ ਨਾਲੇ।
ਇਹ ਇਕੱਲੇ ਜ਼ਰੂਰੀ ਨਹੀਂ ਕਿ 2200 ਹੋਣੇ ਆ, ਆਹ 1300 ਦੇ ਵੀ ਆਣਾ ਡਿਜ਼ਾਈਨ ਦਾ ਦੇਖੋ।
ਹਾਂ ਹਾਂ, ਜੀ ਜੀ।
ਆਹ ਲਓ, ਇਹ 1295 ਹੈ ਜੀ।
ਅੱਛਾ, ਡਿਜ਼ਾਈਨ ਮੈਂ ਦੇਖ ਰਿਹਾ ਸਾਰੇ ਲੇਟੈਸਟ ਵਾਲੇ ਆ ਨਾ ਜੀ।
ਦੇਖੋ ਸਾਰੇ ਡਿਜ਼ਾਈਨ ਨਵੇਂ ਵੀਰੇ, ਫੋਟੋਆਂ ਸੂਟ ਆਣਗੇ।
ਜੀ ਜੀ,
ਇਹ ਤੁਹਾਨੂੰ ਜੋ ਬਾਜ਼ਾਰ ਦਾ ਰੇਟ ਹੋਊਗਾ, ਤੁਹਾਨੂੰ ਕਲੀਅਰ ਕੱਟ ਗੱਲ, ਬਾਜ਼ਾਰੋਂ ਟਰਾਈ ਕਰੋ, ਸਾਡੀ ਦੁਕਾਨ ਤੇ ਆਓ, ਇਹ ਸੂਟ ਦਾ ਰੇਟ ਚੈੱਕ ਕਰੋ, ਅੱਧੇ ਪੈਸੇ ਤੋਂ ਲੈ ਜਾਓ ਬਸ।
ਵਾਹ ਜੀ ਵਾਹ।
ਕੈਲਕੂਲੇਟਰ ਤੁਹਾਨੂੰ ਦੇ ਦਾਂਗੇ ਆਂਦਿਆਂ ਨੂੰ, 50% ਆਫ ਕਰੀ ਚਲੋ, ਸੂਟ ਚੱਕੀ ਚਲੋ, ਭਰ ਲਓ ਲਿਫਾਫੇ, ਭਰ ਲਓ ਗੱਡੀਆਂ, ਸੂਟ ਚੱਕੋ ਹਾਫ ਰੇਟ ਤੇ।
ਹਾਂ ਹਾਂ।
ਤੁਹਾਡੀ ਆਪਣੀ ਦੁਕਾਨ ਹੈ ਜੀ, ਮਾਣੇ ਦੀ ਹੱਟੀ, ਮਾਛੀਵਾੜਾ ਜੀ।
ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਆਪਣਾ ਐਡਰੈਸ ਹੈਗਾ ਵੀਰ ਜੀ ਮਾਛੀਵਾੜਾ ਸਾਹਿਬ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਮੋਬਾਈਲ ਨੰਬਰ ਨੋਟ ਕਰ ਲਓ, 8146512700 ਜੀ। ਜਲਦੀ ਜਲਦੀ ਦੁਕਾਨ ਤੇ ਆਓ, ਸੇਲ ਮੇਲੇ ਫਾਇਦਾ ਚੱਕੋ। ਸਤਿ ਸ਼੍ਰੀ ਅਕਾਲ ਜੀ।